Bhraava Di Hatti channel ਤੇ ਤੁਹਾਡਾ ਸਵਾਗਤ ਹੈਗਾ। ਸਾਡੀ ਵੀਡੀਓ ਨੂੰ ਅੰਤ ਤੱਕ ਦੇਖੋ। ਨਵੇਂ ਨਵੇਂ ਰੰਗ ਤੇ ਡਿਜ਼ਾਈਨਾਂ ਦੇ ਵਿੱਚ ਕੈਮਰਿਕ ਕਾਟਨ ਦੀ ਵੈਰਾਈਟੀ ਆ ਗਈ ਜੀ। ਪਹਿਲਾਂ ਵੀ ਬਹੁਤ ਰੰਗ ਡਿਜ਼ਾਈਨ ਆਏ ਸੀ ਕੈਮਰਿਕ ਕਾਟਨ ਦੇ ਵਿੱਚ, ਵਿੱਚੋਂ ਰੰਗ ਸ਼ਾਰਟ ਹੋ ਗਏ ਸੀਗੇ। ਹੁਣ ਫੁੱਲ ਕਲਰਾਂ ਦੇ ਵਿੱਚ ਮਾਲ ਪਹੁੰਚ ਚੁੱਕਿਆ ਇਹਦੇ ਵਿੱਚ ਜੀ। ਫੁੱਲ ਕਲਰਾਂ ਦੇ ਵਿੱਚ ਮਾਲ ਜੀ। ਕੈਮਰਿਕ ਕਾਟਨ ਡਿਜ਼ਾਈਨਿੰਗ ਦੇਖੀ ਚੱਲੋ, ਸ਼ਿਵਾ ਮਿੱਲ ਦੀ ਤੇ ਏਕੇ ਟੈਕਸ ਮਿੱਲ ਦੀ। ਪੂਰੀ ਵਧੀਆ ਕੈਮਰਿਕ ਕਾਟਨ ਹੈ ਜੀ ਸਾਰੀ। Bhraava Di Hatti ਦੇ ਉੱਤੇ ਸੇਲ ਮੇਲੇ ਦੇ ਉੱਤੇ ਜੀ। ਮਾਰਕੀਟ 'ਚ ਵਿਕੇ ਸਾਢੇ ਪੰਜ ਸੌ ਦਾ, ਵਿਕੇ ਛੇ ਸੌ ਦਾ, ਸਾਡਾ ਰੇਟ ਸਿਰਫ ਚਾਰ ਸੌ ਰੁਪਏ ਜੀ। ਚਾਰ ਸੌ ਰੁਪਏ ਦੇ ਵਿੱਚ ਆਲ ਓਵਰ ਕੈਮਰਿਕ ਕਾਟਨ ਜੀ, ਏਕੇ ਟੈਕਸ ਮਿੱਲ ਦੀ, ਬੀ ਐਮ ਡਬਲਯੂ ਤੇ ਸ਼ਿਵਾ ਮਿੱਲ ਦੀ, ਜਿਹੜੀ ਮਰਜ਼ੀ ਲਿਜਾ ਸਕਦੇ ਹੋਗੇ। ਵਧੀਆ ਵਧੀਆ ਡਿਜ਼ਾਈਨਾਂ ਦੇ ਵਿੱਚ ਤੇ ਵਧੀਆ ਵਧੀਆ ਕਲਰਾਂ ਦੇ ਵਿੱਚ, ਬਹੁਤ ਹੀ ਰੰਗਾਂ ਡਿਜ਼ਾਈਨਾਂ 'ਚ ਮਾਲ ਪਹੁੰਚ ਚੁੱਕਿਆ ਇਹਦੇ ਵਿੱਚ ਜੀ। ਸਿਰਫ ਚਾਰ ਸੌ ਰੁਪਏ ਦਾ ਸੂਟ ਕਰਤਾ ਜੀ ਇਹ ਕੈਮਰਿਕ ਕਾਟਨ ਦਾ ਸੂਟ ਚਾਰ ਸੌ ਦੇ ਵਿੱਚ। Bhraava Di Hatti ਦੇ ਉੱਤੇ ਭਾਰੀ ਸੇਲ ਮੇਲਾ ਚੱਲ ਰਿਹਾ ਹੈਗਾ। ਡਿਜ਼ਾਈਨਿੰਗ ਦੇਖੀ ਚੱਲੋ ਜੀ, ਕਿੰਨੇ ਸੋਹਣੇ ਡਿਜ਼ਾਈਨਾਂ ਦੇ ਵਿੱਚ ਮਾਲ ਆਇਆ ਹੋਇਆ ਹੈਗਾ। ਕਿਸੇ ਵੀ ਭੈਣ ਭਰਾ ਨੇ ਆਨਲਾਈਨ ਮੰਗਾਉਣਾ ਹੋਵੇ ਤਾਂ ਸਕਰੀਨਸ਼ਾਟ ਲੈ ਕੇ ਸਾਵਾਂ ਡਿਜ਼ਾਈਨ ਦਾ ਸਾਨੂੰ ਭੇਜੋ ਤੇ ਸਾਵਾਂ ਡਿਜ਼ਾਈਨ ਹੀ ਭੇਜਾਂਗੇ ਜੀ ਅਸੀਂ। ਸਾਵਾਂ ਡਿਜ਼ਾਈਨ ਲੈਣ ਵਾਸਤੇ ਛੇਤੀ ਤੋਂ ਛੇਤੀ ਆਇਆ ਕਰੋ ਜੀ। ਜੇ ਸਾਵੇਂ ਡਿਜ਼ਾਈਨ ਲੈਣੇ ਆ, ਛੇਤੀ ਲੈ ਕੇ ਆਓ ਜੀ, ਨਹੀਂ ਰੰਗ ਵਿੱਚੋਂ ਸ਼ਾਰਟ ਖਤਮ ਹੋ ਜਾਂਦੇ ਨੇ ਮੁੜ ਕੇ ਜਦੋਂ ਆਉਣੇ ਹੈਗੇ। ਆਹ ਦੇਖੋ ਜੀ, ਸਾਵੇਂ ਡਿਜ਼ਾਈਨਾਂ ਦੇ ਵਿੱਚ ਪੂਰੇ ਵਧੀਆ ਡਿਜ਼ਾਈਨ ਹੈ ਸਾਰੇ, ਇੱਕ ਤੋਂ ਇੱਕ ਵਧੀਆ ਡਿਜ਼ਾਈਨਾਂ ਦੇ ਵਿੱਚ ਮਾਲ ਪਹੁੰਚਿਆ ਹੋਇਆ ਜੀ। ਇਹਦੇ ਵਿੱਚ ਰੇਟ ਸਿਰਫ ਚਾਰ ਸੌ ਰੁਪਏ ਜੀ। Pure cambric cotton all over suit ਚਾਰ ਸੌ ਰੁਪਏ ਦਾ, ਸ਼ਿਵਾ ਮਿੱਲ ਦੀ ਤੇ ਏਕੇ ਟੈਕਸ ਮਿੱਲ ਦੀ। ਪੂਰਾ ਵਧੀਆ ਕੱਪੜਾ ਹੈ ਜੀ, ਆ ਕੇ ਦੇਖੋ। ਡਿਜ਼ਾਈਨਿੰਗ ਇੱਕ ਤੋਂ ਇੱਕ ਵਧੀਆ ਸਾਰੀ। ਚਾਰ ਸੌ ਰੁਪਏ ਦਾ ਸੂਟ ਹੈ ਜੀ Bhraava Di Hatti ਦੇ ਉੱਤੇ ਜੀ ਇਹ। ਬਹੁਤ ਹੀ ਰੰਗਾਂ ਤੇ ਡਿਜ਼ਾਈਨਾਂ ਦੇ ਵਿੱਚ ਮਾਲ ਪਹੁੰਚ ਚੁੱਕਿਆ ਇਹਦੇ ਵਿੱਚ ਜੀ। ਸੋਹਣੇ ਸੋਹਣੇ ਡਿਜ਼ਾਈਨ ਤੇ ਸੋਹਣੇ ਸੋਹਣੇ ਰੰਗ ਦੇਖੋ ਜੀ, ਕਿੰਨੇ ਵਧੀਆ ਰੰਗਾਂ ਤੇ ਡਿਜ਼ਾਈਨਾਂ 'ਚ ਮਾਲ ਆ ਗਿਆ ਜੀ ਇਹਦੇ ਵਿੱਚ। ਰੇਟ ਸਿਰਫ ਚਾਰ ਸੌ ਰੁਪਏ ਹੈ ਜੀ। ਡਿਜ਼ਾਈਨਿੰਗ ਤਾਂ ਇੱਕ ਤੋਂ ਇੱਕ ਵਧੀਆ ਜੀ ਸਾਰੀ, ਦੇਖੀ ਚੱਲੋ ਜੀ। ਡਿਜ਼ਾਈਨਿੰਗ ਤਾਂ ਨਵੀਂ ਡਿਜ਼ਾਈਨਿੰਗ ਹੈਗੀ। ਚਾਹੇ ਬਰੀਕ ਪ੍ਰਿੰਟ ਵਾਲੀ ਲੈਣੀ ਆ, ਬਰੀਕ ਵੀ ਹੈਗਾ ਜੀ, ਮੀਡੀਅਮ ਪ੍ਰਿੰਟ ਵੀ ਹੈਗਾ, ਸਾਰਾ ਹੈਗਾ ਹੈਗਾ। ਆਹ ਦੇਖੋ ਜੀ ਪ੍ਰਿੰਟਿੰਗ। ਰੇਟ ਸਿਰਫ ਚਾਰ ਸੌ ਰੁਪਏ ਹੈ ਜੀ। ਚਾਰ ਸੌ ਰੁਪਏ ਦੇ ਵਿੱਚ Bhraava Di Hatti ਦੇ ਉੱਤੇ ਭਾਰੀ ਸੇਲ ਮੇਲਾ ਚੱਲ ਰਿਹਾ ਜੀ। ਫੈਂਸੀ ਡਿਜ਼ਾਈਨਿੰਗ ਬਿਲਕੁਲ ਪਿਓਰ ਕੈਮਰਿਕ ਕਾਟਨ, ਗਰਮੀ ਵਾਲੀ ਕੁਆਲਿਟੀ ਹੈ ਜੀ। ਬਿਲਕੁਲ ਪਿਓਰ ਕੈਮਰਿਕ ਕਾਟਨ ਦੇ ਉੱਤੇ ਕੱਪੜਾ ਜੀ ਇਹ। ਰੇਟ ਸਿਰਫ ਚਾਰ ਸੌ ਰੁਪਏ ਜੀ ਇਹ। ਚਾਰ ਸੌ ਰੁਪਏ ਦੇ ਵਿੱਚ ਜੀ। ਡਿਜ਼ਾਈਨਿੰਗ ਦੇਖੀ ਚੱਲੋ, ਕਿੰਨੇ ਸੋਹਣੇ ਡਿਜ਼ਾਈਨ, ਸ਼ਾਨਦਾਰ ਕੁਆਲਿਟੀ। ਹਰ ਡਿਜ਼ਾਈਨ ਦੇ ਵਿੱਚ ਤਕਰੀਬਨ ਤਿੰਨ ਜਾਂ ਚਾਰ ਕਲਰਾਂ ਦੇ ਵਿੱਚ ਮਾਲ ਮਿਲੂਗਾ ਜੀ।
ਡਿਜ਼ਾਈਨਿੰਗ ਤਾਂ ਅਲੱਗ ਡਿਜ਼ਾਈਨਿੰਗ ਹੈ ਜੀ, ਪੂਰੀ ਟੌਪ ਦੀ ਡਿਜ਼ਾਈਨਿੰਗ ਆਈ ਹੋਈ ਹੈ ਇਹਦੇ ਵਿੱਚ। ਬਹੁਤ ਵਧੀਆ ਡਿਜ਼ਾਈਨਿੰਗ ਆਈ ਹੈ ਸਾਰਾ ਜੀ। ਰੇਟ ਉਹੀ ਚਾਰ ਸੌ ਰੁਪਏ ਦੇ ਵਿੱਚ ਹੈ ਜੀ। ਦੇਖੋ, ਸ਼ਾਨਦਾਰ ਡਿਜ਼ਾਈਨਾਂ ਦੇ ਵਿੱਚ ਕੱਪੜਾ ਸਿਰਫ ਚਾਰ ਸੌ ਰੁਪਏ ਵਿੱਚ, Bhraava Di Hatti ਦੇ ਉੱਤੇ ਜੀ, ਭਾਰੀ ਸੇਲ ਮੇਲੇ ਦੇ ਉੱਤੇ ਜੀ। ਡਿਜ਼ਾਈਨਿੰਗ ਦੇਖੋ ਜੀ, ਕਿੰਨੇ ਸੋਹਣੇ ਸੋਹਣੇ ਡਿਜ਼ਾਈਨਾਂ 'ਚ ਮਾਲ ਪਹੁੰਚਿਆ ਹੋਇਆ ਹੈਗਾ। ਰੇਟ ਸਿਰਫ ਚਾਰ ਸੌ ਰੁਪਏ ਦੇ ਵਿੱਚ ਹੈ ਜੀ ਇਹ, ਚਾਰ ਸੌ ਦੇ ਵਿੱਚ Bhraava Di Hatti ਦੇ ਉੱਤੇ ਭਾਰੀ ਸੇਲ ਮੇਲੇ ਦੇ ਉੱਤੇ ਜੀ। ਚਾਰ ਸੌ ਦੇ ਵਿੱਚ ਪਿਓਰ ਕੈਮਰਿਕ ਕਾਟਨ। ਬਜ਼ੁਰਗਾਂ ਵਾਲੇ ਕਲਰ ਵੀ ਹੈਗਾ ਜੀ ਵਿੱਚ, ਸਿਆਣੀਆਂ ਵਾਲੇ ਕਲਰ ਆ ਦੇਖੋ ਜੀ, ਸਿਆਣੀਆਂ ਵਾਲੇ ਕਲਰਾਂ ਦੇ ਵਿੱਚ ਹੀ ਮਾਲ ਹੈਗਾ ਜੀ। ਡਿਜ਼ਾਈਨਿੰਗ ਪੂਰੀ ਐਕਸਟਰਾ ਡਿਜ਼ਾਈਨਿੰਗ ਹੈ ਜੀ। ਰੇਟ ਸਿਰਫ ਚਾਰ ਸੌ ਰੁਪਏ ਹੈ ਜੀ ਇਹਦਾ, ਚਾਰ ਸੌ ਰੁਪਏ ਦੇ ਵਿੱਚ। ਡਿਜ਼ਾਈਨਿੰਗ ਦੇਖੀ ਚੱਲੋ, ਸਕਰੀਨਸ਼ਾਟ ਲੈ ਕੇ ਸਾਵਾਂ ਸੂਟ ਲੈਣ ਵਾਸਤੇ ਛੇਤੀ ਛੇਤੀ ਪਹੁੰਚੋ ਜੀ। ਕਿਸੇ ਵੀ ਭੈਣ ਭਰਾ ਨੇ ਇਕੱਠਾ ਕੱਪੜਾ ਕੋਈ ਦੁਕਾਨਦਾਰੀ ਵਾਸਤੇ ਲੈਣਾ ਤਾਂ ਸਾਡੇ ਨਾਲ ਸੰਪਰਕ ਕਰ ਸਕਦਾ ਜੀ। ਹੋਲਸੇਲ ਰੇਟਾਂ ਦੇ ਵਿੱਚ ਬਜਾਜੀ ਮਿਲਦੀ ਹੈ ਜੀ ਇੱਥੇ ਸਾਰੀ Bhraava Di Hatti ਦੇ ਉੱਤੇ ਜੀ। ਡਿਜ਼ਾਈਨਿੰਗ ਇੱਕ ਤੋਂ ਇੱਕ ਵਧੀਆ ਜੀ। ਦੇਖ ਸਾਰਾ ਰੇਟ ਇਹਦਾ ਵੀ ਚਾਰ ਸੌ। ਦੇਖੋ ਜੀ, ਕਿੰਨਾ ਸੋਹਣਾ ਡਿਜ਼ਾਈਨ ਆ ਗਿਆ। ਸਾਰੇ ਡਿਜ਼ਾਈਨਾਂ ਦਾ ਰੇਟ ਚਾਰ ਸੌ ਰੁਪਏ ਦੇ ਵਿੱਚ ਹੀ ਹੈ ਜੀ। ਇਹ ਸਾਰੇ ਟੌਪ ਦੇ ਡਿਜ਼ਾਈਨ ਹੈਗੇ ਸਾਰੇ ਜੀ। Bhraava Di Hatti ਦੇ ਉੱਤੇ ਜੀ ਭਾਰੀ ਸੇਲ ਮੇਲਾ ਚੱਲ ਰਿਹਾ ਹੈਗਾ। ਭਾਰੀ ਸੇਲ ਮੇਲੇ ਦੇ ਉੱਤੇ ਜੀ ਪਿਓਰ ਕੈਮਰਿਕ ਕਾਟਨ ਦਾ ਸੂਟ ਸਿਰਫ ਚਾਰ ਸੌ ਦਾ ਕਰਤਾ ਜੀ ਇਹ, ਚਾਰ ਸੌ ਦੇ ਵਿੱਚ। ਡਿਜ਼ਾਈਨਿੰਗ ਦੇਖੀ ਚੱਲੋ। ਸਾਵਾਂ ਡਿਜ਼ਾਈਨ ਲੈਣ ਵਾਸਤੇ ਛੇਤੀ ਤੋਂ ਛੇਤੀ ਆਓ, ਸਕਰੀਨਸ਼ਾਟ ਲੈ ਕੇ ਸਾਨੂੰ ਭੇਜੋ। ਜਿਹਨੇ ਆਨਲਾਈਨ ਮੰਗਾਉਣਾ ਹੈਗਾ ਤਾਂ ਅਸੀਂ ਆਨਲਾਈਨ ਭੇਜਾਂਗੇ ਜੀ। ਸਾਵੇਂ ਕਲਰ ਤੇ ਸਾਵੇਂ ਡਿਜ਼ਾਈਨ ਦੇ ਵਿੱਚ ਲੈਣ ਵਾਸਤੇ ਸਕਰੀਨਸ਼ਾਟ ਲੈ ਕੇ ਦੁਕਾਨ ਤੇ ਪਹੁੰਚੋ ਤੇ ਉਹੀ ਕਲਰਾਂ ਦੇ ਵਿੱਚ ਮਾਲ ਮਿਲੂਗਾ ਜੀ। Bhraava Di Hatti ਦੇ ਉੱਤੇ ਭਾਰੀ ਸੇਲ ਮੇਲਾ ਚੱਲ ਰਿਹਾ ਹੈਗਾ। ਬਹੁਤ ਹੀ ਡਿਜ਼ਾਈਨਾਂ ਕਲਰਾਂ 'ਚ ਮਾਲ ਪਹੁੰਚ ਚੁੱਕਿਆ ਹੈਗਾ। Bhraava Di Hatti ਦੇ ਉੱਤੇ ਜੀ ਹਰ ਕਿਸਮ ਦੇ ਸੂਟਾਂ ਦਾ ਭਾਰੀ ਸੇਲ ਮੇਲਾ ਚੱਲ ਰਿਹਾ ਹੈਗਾ। ਹਰ ਕਿਸਮ ਦੇ ਸੂਟਾਂ ਦਾ ਭਾਰੀ ਸੇਲ ਮੇਲਾ, Bhraava Di Hatti, bus stand road, Maur Mandi.